ਮੈਂ ਅੱਠਵੀਂ ਕਲਾਸ ਤੱਕ ਪੜ੍ਹ ਕੇ ਬਤੌਰ ਆਰਮੀ ਦੇ ਵਿੱਚ ਭਰਤੀ ਹੋ ਗਿਆ। ਮੈਨੂੰ ਵਾਕਿੰਗ ਦੇ ਵਿੱਚ ਸ਼ੌਂਕ ਸੀ ਤੇਜ਼ ਤੁਰਨ ਦਾ, ਜਿਹਦੇ ਕਰਕੇ ਮੇਰਾ ਉਸਤਾਦ ਜੋ ਸਰਦਾਰ ਬੂਟਾ ਸਿੰਘ, 1951 ਏਸ਼ੀਆ ਖੇਡਾਂ ਦੇ ਵਿੱਚ ਦਿੱਲੀ ਦੇ ਵਿੱਚ ਜੋ ਹੋਈਆਂ ਸੀ, ਉਹ ਮੇਰਾ ਉਸਤਾਦ ਸੀ। ਉਹਨਾਂ ਮੈਨੂੰ ਮੇਰੀ ਇੱਕ ਟੈਲੈਂਟ ਪਹਿਚਾਣ ਕਰਕੇ ਮੈਨੂੰ ਵਾਕ ਦੇ ਵਿੱਚ ਪਾਇਆ। ਬ੍ਰਿਗੇਡ ਲੈਵਲ 'ਤੇ, ਡਿਵ ਲੈਵਲ 'ਤੇ, ਕਮਾਂਡ ਲੈਵਲ 'ਤੇ, ਸਰਵਿਸ ਲੈਵਲ 'ਤੇ ਮੈਂ 79 ਤੱਕ ਮਤਲਬ ਸਾਰੇ ਫਸਟ ਹੁੰਦਾ ਸੀ। ਮਤਲਬ ਮੇਰੇ ਤਾਂ ਆਪਣੇ ਜੋ ਰੈਜੀਮੈਂਟ ਦਾ 6 ਮਹਾਰ ਦਾ ਸੀਓ ਸੀ ਕਰਨਲ ਓਮ ਕੱਕੜ, ਉਹਨੇ ਮੈਨੂੰ ਉਹਨਾਂ ਦੀ ਪ੍ਰੇਰਨਾ ਇੱਕ ਆਪਣੇ ਬੱਚੇ ਨਾਲੋਂ ਵੀ ਜ਼ਿਆਦਾ ਸਮਝ ਕੇ ਮੈਨੂੰ ਦਿੱਤੀ ਹੈ ਅਤੇ ਮੈਨੂੰ ਉਹਨੇ ਹੌਲਦਾਰ ਰੈਂਕ ਤੱਕ ਪਹੁੰਚਾਇਆ। ਹੋਈਆਂ, ਉਹਦੇ ਵਿੱਚ ਮੈਂ ਨੈਸ਼ਨਲ ਦਾ ਵਿੱਚ ਫਿਰ ਗੋਲਡ ਮੈਡਲ ਲਿਆ, ਜਿਹਦੇ ਨਾਲ ਮੇਰੇ ਸਰਦਾਰ ਹਾਕਮ ਸਿੰਘ ਹੁੰਦਾ ਸੀ, ਜੋ ਕਿ 78 ਔਰ 79 ਦੇ ਵਿੱਚ ਏਸ਼ੀਆ ਦਾ ਦੋ ਗੋਲਡ ਮੈਡਲਿਸਟ ਸੀ। ਉਹਦੇ ਨਾਲ ਮੇਰਾ ਕੰਪੀਟੀਸ਼ਨ ਸੀ, ਬਹੁਤ ਤਕੜਾ ਕੰਪੀਟੀਸ਼ਨ ਸੀ। ਪਰ ਮੈਂ ਇੱਕ ਯੰਗ ਹੋਣ ਦੇ ਨਾਤੇ ਮੈਂ ਉਹਨੂੰ ਮਤਲਬ ਪਛਾੜਿਆ, ਪਛਾੜ ਕੇ ਮੈਂ ਆਪਣਾ ਕੁਆਲੀਫਾਈ ਕੀਤਾ। ਕੁਆਲੀਫਾਈ ਕਰਨ ਤੋਂ ਬਾਅਦ ਮੈਨੂੰ ਮੇਰੇ ਕੋਚ ਨੇ ਦੱਸਿਆ ਕਿ ਤੁਸੀਂ ਓਲੰਪਿਕ ਵਾਸਤੇ ਕੁਆਲੀਫਾਈ ਕਰ ਦਿੱਤਾ। ਉਹਨਾਂ ਰਸ਼ੀਅਨ ਅਤੇ ਮੈਕਸੀਕਨ ਵਾਕਰਾਂ ਦੇ ਨਾਲ ਰਿਹਾ। ਉਹ ਅਸੀਂ ਮਤਲਬ 10 ਕਿਲੋਮੀਟਰ 40 ਮਿੰਟ ਤੇ 40 ਸੈਕਿੰਡ ਦੇ ਵਿੱਚ ਉਹ ਕੀਤੀ ਹੈ, ਜੋ ਕਿ ਪਿਛਲੀ ਟੋਕੀਓ ਓਲੰਪਿਕ ਦੇ ਵਿੱਚ ਵੀ ਮੈਨੂੰ ਉਹਨੇ ਲਾਈਵ ਕਰਕੇ ਦਿਖਾਇਆ ਕਿ ਇੰਡੀਅਨ ਰੇਸ ਵਾਕਰ ਹੈ ਸਰਦਾਰ ਰਣਜੀਤ ਸਿੰਘ, ਜਿਹਨੇ ਇੰਨੇ ਸਮੇਂ ਦੇ ਵਿੱਚ ਇਹ ਕੀਤਾ। ਸਖਤ ਸੀ ਕਿ ਮੇਰੇ ਪੈਰਾਂ ਦੇ ਵਿੱਚ ਵੀ ਲਾਸਟ 7 ਕਿਲੋਮੀਟਰ ਤੱਕ ਲਹੂ, ਛਾਲੇ ਪੈ ਗਏ ਪੈਰਾਂ ਦੇ ਵਿੱਚ, ਪਰ ਮੈਂ ਆਪਣੇ ਉਹ ਸੰਘਰਸ਼ ਤੋਂ ਹਾਰਿਆ ਨਹੀਂ ਹੈ, ਮੈਂ ਆਪਣਾ ਹਿੰਮਤ ਨਹੀਂ ਹਾਰੀ ਹੈ ਅਤੇ ਜਿਹਦੇ ਕਰਕੇ ਮੈਂ ਉੱਥੇ ਆਪਣਾ
ਸ੍ਰੀ ਅਨੰਦਪੁਰ ਸਾਹਿਬ ਦੇ ਨੇੜਲੇ ਪਿੰਡ ਜਿੰਦਵੜੀ ਨਾਲ ਸੰਬੰਧਿਤ ਅਤੇ 1980 ਦੀ ਮਾਸਕੋ ਵਿਖੇ ਹੋਈਆਂ ਓਲੰਪਿਕਸ ਖੇਡਾਂ ਵਿੱਚ 20 ਕਿਲੋਮੀਟਰ ਵਾਕ ਵਿੱਚ ਭਾਰਤ ਦੀ ਨੁਮਾਇੰਦਗੀ ਕਰ ਚੁੱਕੇ ਅਤੇ 1981 ਦੀਆਂ ਏਸ਼ੀਅਨ ਖੇਡਾਂ ਵਿੱਚ ਚਾਂਦੀ ਦਾ ਤਗਮਾ ਹਾਸਲ ਕਰਨ ਵਾਲੇ, ਜੋ ਕਿ 17 ਸਾਲ ਦੀ ਉਮਰ ਦੇ ਵਿੱਚ ਬਤੌਰ ਸਿਪਾਹੀ ਭਾਰਤੀ ਫੌਜ ਵਿੱਚ ਭਰਤੀ ਹੋ ਗਏ ਸੀ ਅਤੇ ਬਾਅਦ ਵਿੱਚ ਉਹਨਾਂ ਦੀ ਖੇਡ ਪ੍ਰਤੀ ਲਗਨ, ਫੁਰਤੀ ਅਤੇ ਦ੍ਰਿੜਤਾ ਨੂੰ ਦੇਖਦੇ ਹੋਏ ਉਹਨਾਂ ਦੇ ਅਫਸਰ ਵੱਲੋਂ ਪ੍ਰੇਰਿਤ ਕਰਨ ਤੇ ਉਹਨਾਂ ਨੇ 20 ਕਿਲੋਮੀਟਰ ਵਾਕ ਦੀ ਪ੍ਰੈਕਟਿਸ ਸ਼ੁਰੂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਇਸ ਇਵੈਂਟ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਕਰਦੇ ਹੋਏ ਕੌਮੀ ਰਿਕਾਰਡ ਬਣਾਇਆ ਅਤੇ ਓਲੰਪਿਕ ਦੇ ਵਿੱਚ ਭਾਰਤ ਦਾ ਪ੍ਰਤੀਨਿਧ ਕੀਤਾ ਅਤੇ 1992 ਦੇ ਵਿੱਚ ਉਹ ਸੂਬੇਦਾਰ ਦੇ ਰੈਂਕ ਤੇ ਭਾਰਤੀ ਫੌਜ ਵਿੱਚੋਂ ਸੇਵਾ ਮੁਕਤ ਹੋਏ। ਇਸ ਤੋਂ ਬਾਅਦ ਉਹਨਾਂ ਨੇ ਸਪੋਰਟਸ ਅਥਾਰਟੀ ਆਫ ਇੰਡੀਆ ਵੱਲੋਂ ਕੋਚ ਦੇ ਤੌਰ ਤੇ ਭਾਰਤ ਅਤੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸੇਵਾਵਾਂ ਦਿੱਤੀਆਂ। ਅਸੀਂ ਗੱਲ ਰਣਜੀਤ ਸਿੰਘ ਓਲੰਪੀਅਨ ਦੀ ਕਰ ਰਹੇ ਹਾਂ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਲਗਾਇਆ ਹੈ ਅਤੇ ਉਹਨਾਂ ਸੈਂਕੜੇ ਨੌਜਵਾਨਾਂ ਨੂੰ ਤਰਾਸ਼ ਕੇ ਰੁਜ਼ਗਾਰ ਦੇ ਕਾਬਲ ਬਣਾ ਕੇ ਭਾਰਤੀ ਫੌਜ ਵਿੱਚ ਭਰਤੀ ਕਰਵਾਏ। ਉਹ ਹੁਣ ਵੀ ਖੇਡਾਂ ਲਈ ਤਤਪਰ ਰਹਿੰਦੇ ਹਨ। ਸੀਨੀਅਰ ਪੱਤਰਕਾਰ ਜਰਨੈਲ ਸਿੰਘ ਨਿੱਕੂਵਾਲ ਅਤੇ ਬਲਵਿੰਦਰ ਸਿੰਘ ਲੋਧੀਪੁਰ ਦੇ ਨਾਲ ਅਮਰੀਕ ਸਿੰਘ ਪੰਮੀ ਦੀ ਇਸ ਰਿਪੋਰਟ ਵਿੱਚ ਆਪਾਂ ਉਹਨਾਂ ਦੇ ਜੀਵਨ, ਸੰਘਰਸ਼ ਅਤੇ ਪ੍ਰਾਪਤੀਆਂ ਨਾਲ ਸੰਬੰਧਿਤ ਯਾਦਗਾਰੀ ਪਲ ਪੇਸ਼ ਕਰ ਰਹੇ ਹਾਂ ਅਤੇ ਸਾਨੂੰ ਆਸ ਹੈ ਕਿ ਉਹਨਾਂ ਦੇ ਜੀਵਨ ਅਤੇ ਖੇਡ ਪ੍ਰਾਪਤੀਆਂ ਤੋਂ ਨੌਜਵਾਨ ਸੇਧ
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਅਸੀਂ ਚੈਨਲ ਰਾਹੀਂ ਜਿਹੜੀਆਂ ਇਲਾਕੇ ਦੀਆਂ ਸ਼ਾਨਾਂ ਮੱਤੀਆਂ, ਜਿਨ੍ਹਾਂ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਉਹਨਾਂ ਸ਼ਖਸੀਅਤਾਂ ਨੂੰ ਜਿਹੜੀ ਹੈ ਮਿਲਾਉਣ ਦਾ ਇੱਕ ਸਿਲਸਿਲਾ ਸ਼ੁਰੂ ਕੀਤਾ ਹੈ। ਉਸੇ ਸਿਲਸਿਲੇ ਦੇ ਤਹਿਤ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗਲੇ ਪਿੰਡ ਜਿੰਦਬੜੀ ਪਹੁੰਚੇ ਹੋਏ ਹਾਂ। ਜਿੰਦਬੜੀ ਦੇ ਵਿੱਚ ਅਸੀਂ ਇੱਕ ਐਸੀ ਸ਼ਖਸੀਅਤ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ 1980 ਦੀ ਮਾਸਕੋ ਓਲੰਪਿਕਸ ਵਿੱਚ ਦੇਸ਼ ਲਈ ਝੰਡੇ ਗੱਡੇ ਔਰ ਇਸ ਇਲਾਕੇ ਦਾ, ਦੇਸ਼ ਦਾ ਨਾਮ ਰੋਸ਼ਨ ਕੀਤਾ। ਅਸੀਂ ਗੱਲ ਕਰਾਂਗੇ ਉਹਨਾਂ ਦੇ ਸੰਘਰਸ਼, ਉਹਨਾਂ ਦੇ ਓਲੰਪਿਕਸ ਖੇਤਰ ਵਿੱਚ ਪਹੁੰਚਣ, ਉਹਨਾਂ ਦੀ ਸਿੱਖਿਆ, ਉਹਨਾਂ ਦੀਆਂ ਪ੍ਰਾਪਤੀਆਂ ਬਾਰੇ। ਰਣਜੀਤ ਸਿੰਘ ਜੀ, ਤੁਹਾਡਾ ਸਵਾਗਤ, ਸਤਿ ਸ਼੍ਰੀ ਅਕਾਲ। ਹਾਂਜੀ ਰਣਜੀਤ ਸਿੰਘ ਜੀ, ਪਹਿਲਾਂ ਤਾਂ ਤੁਸੀਂ ਆਪਣੇ ਬਚਪਨ ਬਾਰੇ ਦੱਸੋ ਵੀ ਬਚਪਨ ਤੁਹਾਡਾ ਕਿਵੇਂ ਬੀਤਿਆ। ਅਸੀਂ ਤੁਹਾਡੀ ਸਾਰੀ ਜਾਣਕਾਰੀ ਜਿਹੜੀ ਹੈ ਦੱਸਣੀ ਚਾਹੁੰਦੇ ਹਾਂ। ਬਚਪਨ ਕਿੱਥੇ, ਕਿਹੜੀ ਪੜ੍ਹਾਈ, ਕਿਵੇਂ ਤੁਸੀਂ ਓਲੰਪਿਕ ਤੱਕ ਪਹੁੰਚੇ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਘਰ ਪਹੁੰਚੇ ਹੈ ਮੇਰੀ ਇੰਟਰਵਿਊ ਲੈਣ ਵਾਸਤੇ, ਲੋਕਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ। ਮੇਰੀ ਸ਼ੁਰੂ ਤੋਂ ਜਿਹੜੀ ਐਜੂਕੇਸ਼ਨ ਮੁੱਢਲੀ, ਉਹ ਪ੍ਰਾਇਮਰੀ ਸਕੂਲ ਜਿੰਦਵੜੀ, ਪੰਜਵੀਂ ਕਲਾਸ ਤੱਕ ਮੈਂ ਇੱਥੇ ਪੜ੍ਹਿਆ। ਉਸ ਤੋਂ ਬਾਅਦ HDN high school ਦੇ ਵਿੱਚ ਮੈਂ ਅੱਠਵੀਂ ਕਲਾਸ ਤੱਕ ਪੜ੍ਹ ਕੇ ਬਤੌਰ ਆਰਮੀ ਦੇ ਵਿੱਚ ਭਰਤੀ ਹੋ ਗਿਆ। ਭਰਤੀ ਹੋਣ ਤੋਂ ਬਾਅਦ ਉੱਥੋਂ ਮੈਂ ਆਰਮੀ ਦੀ ਟ੍ਰੇਨਿੰਗ ਕਰਦਾ ਕਰਦਾ ਤੇ ਮੈਨੂੰ ਵਾਕਿੰਗ ਦੇ ਵਿੱਚ ਸ਼ੌਕ ਸੀ ਤੇਜ਼ ਤੁਰਨ ਦਾ, ਜਿਹਦੇ ਕਰਕੇ ਮੇਰਾ ਉਸਤਾਦ ਜੋ ਸਰਦਾਰ ਬੂਟਾ ਸਿੰਘ, 1951 ਏਸ਼ੀਆ ਖੇਡਾਂ ਦੇ ਵਿੱਚ ਦਿੱਲੀ ਦੇ ਵਿੱਚ ਜੋ ਹੋਏ ਸੀ, ਉਹ ਮੇਰਾ ਉਸਤਾਦ ਸੀ। ਉਹਨਾਂ ਮੈਨੂੰ ਮੇਰੀ ਇੱਕ ਟੈਲੈਂਟ ਪਹਿਚਾਣ ਕਰਕੇ ਮੈਨੂੰ ਵਾਕ ਦੇ ਵਿੱਚ ਪਾਇਆ, ਜਿਹਦੇ ਕਰਕੇ ਮੈਂ ਆਰਮੀ ਦੇ ਵਿੱਚ ਲਗਾਤਾਰ 3 ਸਾਲ 75, 76, 77 ਤੱਕ ਸਾਗਰ MP ਦੇ ਵਿੱਚ ਮੈਂ ਵਾਕ ਕਰਦਾ ਰਿਹਾ। ਉਸ ਤੋਂ ਬਾਅਦ 78 ਦੇ ਵਿੱਚ ਮੈਂ ਜਲੰਧਰ ਆਇਆ। ਜਲੰਧਰ ਮੇਰੀ ਪੋਸਟਿੰਗ ਆਪਣਾ ਆਰਮੀ ਦੇ ਵਿੱਚ ਹੋਣ ਕਰਕੇ ਇੱਥੇ ਜਿਹੜੀਆਂ ਸਾਡੀਆਂ ਹੋਰ ਨਾਲ ਯੂਨਿਟਾਂ ਹੁੰਦੀਆਂ ਸੀ, ਉੱਥੇ ਕੰਪੀਟੀਸ਼ਨ ਹੁੰਦੇ ਸੀ ਵਾਕਿੰਗ ਦੇ ਤੇ ਅਦਰ ਐਥਲੈਟਸ ਦੇ ਵੀ, ਜਿਹਨਾਂ ਦੇ ਵਿੱਚ ਮੈਂ 78 ਦੇ ਵਿੱਚ ਬ੍ਰਿਗੇਡ ਲੈਵਲ ਤੇ, ਡਿਬ ਲੈਵਲ ਤੇ, ਕਮਾਂਡ ਲੈਵਲ ਤੇ, ਸਰਵਿਸ ਲੈਵਲ ਤੇ ਮੈਂ 79 ਤੱਕ ਮਤਲਬ ਸਾਰੇ ਫਸਟ ਹੁੰਦਾ ਚਲਾ ਗਿਆ, ਜਿਹਦੇ ਕਰਕੇ ਮੈਨੂੰ ਮਤਲਬ ਮੇਰੇ ਤਾਂ ਆਪਣੇ ਜੋ ਰੈਜੀਮੈਂਟ ਦਾ 6 ਮਹਾਰ ਦਾ CO ਸੀ ਕਰਨਲ ਓਮ ਕੱਕੜ, ਉਹਨੇ ਮੈਨੂੰ ਉਹਨਾਂ ਦੀ ਪ੍ਰੇਰਨਾ ਇੱਕ ਆਪਣੇ ਬੱਚੇ ਨਾਲੋਂ ਵੀ ਜ਼ਿਆਦਾ ਸਮਝ ਕੇ ਮੈਨੂੰ ਦਿੱਤੀ ਹੈ ਤੇ ਮੈਨੂੰ ਉਹਨੇ ਹੌਲਦਾਰ ਰੈਂਕ ਤੱਕ ਪਹੁੰਚਾਇਆ। ਫਿਰ ਮੈਂ 79 ਦੇ ਵਿੱਚ ਜਦੋਂ ਨੈਸ਼ਨਲ ਦੀਆਂ ਖੇਡਾਂ ਹੋਣੀਆਂ ਸੀ, ਇਹ ਆਪਣਾ ਜੈਪੁਰ ਹੋਣੀਆਂ ਸੀ। ਜੈਪੁਰ ਹੋਣ ਤੋਂ ਉਹ ਪੋਸਟਪੋਨ ਹੋ ਕੇ 80 ਦੇ ਵਿੱਚ ਹੋਈਆਂ। 80 ਦੀਆਂ ਜਦੋਂ ਨੈਸ਼ਨਲ ਖੇਡਾਂ ਹੋਈਆਂ, ਉਹਦੇ ਵਿੱਚ ਮੈਂ ਨੈਸ਼ਨਲ ਦਾ ਵਿੱਚ ਫਿਰ ਗੋਲਡ ਮੈਡਲ ਲਿਆ, ਜਿਹਦੇ ਨਾਲ ਮੇਰੇ ਸਰਦਾਰ ਹਾਕਮ ਸਿੰਘ ਹੁੰਦਾ ਸੀ, ਜੋ ਕਿ 78 ਔਰ 79 ਦੇ ਵਿੱਚ ਏਸ਼ੀਆ ਦਾ ਦੋ ਗੋਲਡ ਮੈਡਲਿਸਟ ਸੀ, ਉਹਦੇ ਨਾਲ ਮੇਰਾ ਕੰਪੀਟੀਸ਼ਨ ਸੀ, ਬਹੁਤ ਤਕੜਾ ਕੰਪੀਟੀਸ਼ਨ ਸੀ। ਪਰ ਮੈਂ ਇੱਕ ਯੰਗ ਹੋਣ ਦੇ ਨਾਤੇ ਮੈਂ ਉਹਨੂੰ ਮਤਲਬ ਇਹ ਪਛਾੜਿਆ, ਪਛਾੜ ਕੇ ਮੈਂ ਆਪਣਾ ਕੁਆਲੀਫਾਈ ਕੀਤਾ। ਕੁਆਲੀਫਾਈ ਕਰਨ ਤੋਂ ਬਾਅਦ ਮੈਨੂੰ ਮੇਰੇ ਕੋਚ ਨੇ ਦੱਸਿਆ ਕਿ ਤੁਸੀਂ ਓਲੰਪਿਕ ਵਾਸਤੇ ਕੁਆਲੀਫਾਈ ਕਰ ਦਿੱਤਾ।
ਔਰ ਇਹ ਤੁਹਾਡੀ ਜ਼ਿੰਦਗੀ ਦਾ ਬਹੁਤ ਵੱਡਾ ਇਹ ਟਰਨਿੰਗ ਪੁਆਇੰਟ ਸੀ ਇਹ।
ਇਹ ਮੇਰਾ ਇੱਕ ਜ਼ਿੰਦਗੀ ਦਾ ਬਹੁਤ ਵੱਡਾ ਟਰਨਿੰਗ ਪੁਆਇੰਟ ਸੀ। ਇਸ ਦੇ ਨਾਲ ਨਾਲ ਮੈਨੂੰ Chief of the Army Staff ਨੇ, COAS ਜਿਹਨੂੰ ਕਹਿੰਦੇ Chief of the Army Commendation Card, ਉਹ ਮੈਨੂੰ ਇਹਨੇ ਇੱਕ ਪ੍ਰਸ਼ੰਸਾ ਪੱਤਰ ਦਿੱਤਾ, ਜਿਹਦੇ ਨਾਲ ਮੈਨੂੰ ਉਹਨੇ ਡਾਇਰੈਕਟ ਨਾਇਬ ਸੂਬੇਦਾਰ ਪ੍ਰਮੋਸ਼ਨ ਵੀ ਦਿੱਤੀ ਨਾਲ। ਫਿਰ ਓਲੰਪਿਕ ਜਦੋਂ ਮੈਂ ਗਿਆ, ਓਲੰਪਿਕ ਦੇ ਵਿੱਚ ਮੇਰਾ ਇਹ ਇੰਟਰਨੈਸ਼ਨਲ ਕੰਪੀਟੀਸ਼ਨ ਪਹਿਲਾ ਸੀ, ਜਿਹਦਾ ਮੈਨੂੰ ਕੋਈ ਜ਼ਿਆਦਾ ਐਕਸਪੀਰੀਅੰਸ ਨਹੀਂ ਸੀ। ਉੱਥੇ ਵੀ ਅਸੀਂ, ਮੇਰੇ ਨਾਲ ਦੋ ਰਸ਼ੀਅਨ ਸੀ ਤੇ ਦੋ ਮੈਕਸੀਕਨ ਸੀ, ਪੰਜਵਾਂ ਮੈਂ ਸੀ।
ਕਿੱਥੇ ਹੋਈਆਂ ਸੀ ਜੀ 1980?
1980 ਮਾਸਕੋ ਓਲੰਪਿਕ, ਰਸ਼ੀਆ ਦੇ ਵਿੱਚ।
ਠੀਕ ਹੈ ਜੀ।
ਤੇ ਜਦੋਂ ਕੰਪੀਟੀਸ਼ਨ ਸਾਡਾ ਸਟਾਰਟ ਹੋਇਆ, ਮੈਨੂੰ ਫਿਰ ਵੀ ਮੇਰੇ ਕੋਚ ਨੇ ਕਿਹਾ ਕਿ ਥੋੜਾ ਜਿਹਾ ਤੁਸੀਂ ਧਿਆਨ ਨਾਲ ਆਪਣਾ ਕਰਨਾ, ਤੁਹਾਡਾ ਪਹਿਲਾ ਕੰਪੀਟੀਸ਼ਨ ਹੈ। ਪਰ ਪਹਿਲੀ 10 ਕਿਲੋਮੀਟਰ ਤੱਕ ਮੈਂ ਉਹਨਾਂ ਰਸ਼ੀਅਨ ਤੇ ਮੈਕਸੀਕਨ ਵਾਕਰਾਂ ਦੇ ਨਾਲ ਰਿਹਾ। ਉਹ ਅਸੀਂ 10, ਮਤਲਬ 10 ਕਿਲੋਮੀਟਰ 40 ਮਿੰਟ ਤੇ 40 ਸੈਕਿੰਡ ਦੇ ਵਿੱਚ ਉਹ ਕੀਤੀ ਹੈ, ਜੋ ਕਿ ਪਿਛਲੀ ਟੋਕੀਓ ਓਲੰਪਿਕ ਦੇ ਵਿੱਚ ਵੀ ਮੈਨੂੰ ਉਹਨੇ ਲਾਈਵ ਕਰਕੇ ਦਿਖਾਇਆ ਕਿ ਇੰਡੀਅਨ ਰੇਸ ਵਾਕਰ ਹੈ ਸਰਦਾਰ ਰਣਜੀਤ ਸਿੰਘ, ਜਿਹਨੇ ਇੰਨੇ ਸਮੇਂ ਦੇ ਵਿੱਚ ਇਹ ਕੀਤਾ ਸੀ। ਉਹ ਵਾਕ ਕਰਦੇ ਮੇਰਾ ਨਾ ਐਕਸਪੀਰੀਅੰਸ ਹੋਣ ਦੇ ਨਾਤੇ ਮੈਂ ਲਾਸਟ ਦੇ ਵਿੱਚ ਆ ਕੇ ਆਪਣਾ 18ਵੀਂ ਪੋਜੀਸ਼ਨ ਹਾਸਲ ਕੀਤੀ ਹੈ। 84 ਕੰਪੀਟੀਸ਼ਨ ਤੇ, ਕੰਪੀਟੀਟਰ ਤੇ 84 ਦੇ ਵਿੱਚੋਂ ਮੈਂ 18ਵਾਂ ਸੀ। ਤੇ ਫਿਰ ਵੀ ਮੇਰੇ ਕੋਚ ਨੇ ਕਿਹਾ ਕਿ ਤੁਸੀਂ ਬਹੁਤ ਚੰਗਾ ਕੀਤਾ, ਤੁਹਾਡਾ ਪਹਿਲਾ ਕੰਪੀਟੀਸ਼ਨ ਸੀ। ਤੋ
ਮੈਂ ਕਹਿੰਦਾ ਤੁਸੀਂ, ਜੇ ਮੈਂ ਇਹ ਸੋਚਦਾ ਵੀ ਜ਼ਿਲ੍ਹੇ ਦੇ ਵਿੱਚ ਵੀ ਤੁਸੀਂ ਪਹਿਲੇ ਹੀ ਹੋਣਗੇ, ਕਿਉਂਕਿ 1980 ਦੇ ਵਿੱਚ ਖੇਡਾਂ ਪ੍ਰਤੀ ਇਸ ਇਲਾਕੇ ਦੇ ਵਿੱਚ ਬਹੁਤ ਘੱਟ ਜਾਗਰੂਕਤਾ ਸੀ।
ਦੇਖੋ, ਡਿਸਟ੍ਰਿਕਟ ਰੋਪੜ ਦੇ ਵਿੱਚ ਤਾਂ ਸਾਡਾ ਇੱਕ ਤਾਂ ਇਹ ਬੈਕਵਰਡ ਏਰੀਆ ਹੋਣ ਕਰਕੇ ਖੇਡਾਂ ਪ੍ਰਤੀ ਤਾਂ ਹੈ ਹੀ ਬਹੁਤ ਕਮਜ਼ੋਰ ਸੀ। ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਓਲੰਪਿਕ ਲੈਵਲ ਤੱਕ ਕਿਆ ਹੈ, ਕਿਆ ਨਹੀਂ ਹੈ। ਪਰ ਮੈਂ ਆਪਣੇ ਜ਼ਿਲ੍ਹੇ ਦਾ ਪਹਿਲਾ ਓਲੰਪੀਅਨ ਸੀ, ਜਿਹਦੇ ਵਿੱਚ ਸਰਦਾਰ ਡੀਸੀ ਹੁੰਦੇ ਸੀ ਆਪਣੇ ਮਲਕੀਤ ਸਿੰਘ ਕੈਲੇ, ਉਹਨੇ ਮੈਨੂੰ ਕੇਸਗੜ੍ਹ ਸਾਹਿਬ ਬੁਲਾ ਕੇ 11,000 ਰੁਪਏ ਨਾਲ ਸਨਮਾਨਿਤ ਕੀਤਾ ਮੈਨੂੰ। ਉਹ ਡੀਸੀ ਸਾਹਿਬ ਦੀ ਮੈਂ ਅੱਜ ਵੀ ਤਾਰੀਫ ਕਰਦਾ ਹਾਂ। ਪਰ ਅੱਜ ਦੇ ਸਮੇਂ ਦੇ ਵਿੱਚ ਸਾਡਾ ਐਡਮਿਨਿਸਟ੍ਰੇਟਰਾਂ ਨੂੰ ਪਤਾ ਹੀ ਨਹੀਂ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ, ਸਾਡੇ ਡਿਸਟ੍ਰਿਕਟ ਦੇ ਵਿੱਚ ਕਿੰਨੇ ਓਲੰਪੀਅਨ ਹੈ ਜਾਂ ਸਾਡੇ ਬਲਾਕ ਲੈਵਲ ਤੇ ਕਿੰਨੇ ਇੰਟਰਨੈਸ਼ਨਲ, ਨੈਸ਼ਨਲ ਲੈਵਲ ਤੇ ਹੈ। ਇਹ ਜ਼ਰੂਰੀ ਹੋਣਾ ਚਾਹੀਦਾ। ਪਰ ਇਸ ਟਾਈਮ ਪੰਜਾਬ ਬਹੁਤ ਵਧੀਆ ਕਰ ਰਿਹਾ ਹੈ ਸਪੋਰਟਸ ਬਾਰੇ। ਖੇਡਾਂ ਪੱਧਰ ਪੰਜਾਬ ਦੀਆਂ ਹੁਣ ਚੱਲੀਆਂ, ਬੜਾ ਪੈਸਾ ਖਰਚ ਰਹੇ ਹੈ।
ਪਰ ਮੇਰੀ ਅਪੀਲ ਇਹ ਹੈ ਕਿ ਫਿਰ ਵੀ ਇਹਨੂੰ ਗਰਾਊਂਡ ਲੈਵਲ ਤੇ ਜ਼ਿਆਦਾ ਤੋਂ ਜ਼ਿਆਦਾ ਅਪਣਾਇਆ ਜਾਵੇ।
ਓਲੰਪਿਕਸ ਤੋਂ ਬਾਅਦ ਤੁਸੀਂ ਹੋਰ ਵੀ ਨੈਸ਼ਨਲ ਲੈਵਲ ਜਾਂ ਇੰਟਰਨੈਸ਼ਨਲ ਲੈਵਲ ਦੇ ਟੂਰਨਾਮੈਂਟਸ ਭਾਗ ਲਿਆ ਹੋਣਾ ਜੀ, ਉਹ ਜਰਾ ਵਿਸਥਾਰਪੂਰਵਕ ਦੱਸੋ, ਸਾਡੇ ਦਰਸ਼ਕਾਂ ਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਤੁਸੀਂ ਇਲਾਕੇ ਦੀ ਇੱਕ ਨਾਮੀ ਸ਼ਖਸੀਅਤ ਹੋ। ਬਹੁਤ ਘੱਟ ਇਲਾਕੇ ਦੇ ਲੋਕ, ਚਲੋ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ, ਬਹੁਤ ਘੱਟ ਲੋਕਾਂ ਨੂੰ, ਆਮ ਪਿੰਡਾਂ ਦੇ ਵਿੱਚ ਨਵੀਂ ਪੀੜ੍ਹੀ ਨੂੰ ਨਹੀਂ ਪਤਾ ਵੀ ਐਡੀ ਵੱਡੀ ਪ੍ਰਾਪਤੀ ਵਾਲੇ ਜਿਹੜੀ ਸ਼ਖਸੀਅਤ ਹੈ ਸਾਡੇ ਇਲਾਕੇ ਦੀ, ਜਿਹੜੀ ਜੰਮਪਲ ਹੈ ਸਾਡੇ ਇਲਾਕੇ 'ਚ ਰਹਿ ਰਹੀ ਹੈ।
ਮੈਂ ਦੇਖੋ ਜੀ, 1980 ਦੇ ਵਿੱਚ ਨੈਸ਼ਨਲ ਗੋਲਡ ਮੈਡਲ ਹੈ, 1982 ਦੇ ਵਿੱਚ ਮੇਰਾ ਸਿਲਵਰ ਮੈਡਲ ਹੈ, 1983 ਦੇ ਵਿੱਚ ਮੇਰਾ ਬ੍ਰੌਂਜ਼ ਮੈਡਲ ਹੈ। ਉਸ ਤੋਂ ਬਾਅਦ 1981 ਜੋ fourth Asian track and field ਖੇਡਾਂ ਟੋਕੀਓ ਜਾਪਾਨ ਵਿਖੇ ਹੋਈਆਂ ਸੀ, ਉਹਨਾਂ ਦੇ ਵਿੱਚ ਮੈਂ ਸੈਕੰਡ ਪਲੇਸ ਤੇ ਸੀ, ਸਿਲਵਰ ਮੈਡਲ ਸੀ ਮੇਰਾ। ਤੇ ਉਸ ਤੋਂ ਬਾਅਦ ਮੈਂ 86 ਦਾ ਵਿੱਚ ਜਦੋਂ ਨੈਸ਼ਨਲ ਦੇ ਵਿੱਚ ਫਿਰ ਥਰਡ ਪੋਜੀਸ਼ਨ ਹੋਈ ਹੈ, ਮੈਂ ਆਪਣੇ ਸਪੋਰਟਸ ਤੋਂ ਸੰਨਿਆਸ ਲੈ ਕੇ 87 88 ਦੇ ਵਿੱਚ NIS Patiala, ਜੋ ਕਿ National Sports Institute of Sports, ਜਿੱਥੇ ਮੈਂ ਐਥਲੈਟਿਕਸ ਦਾ ਡਿਪਲੋਮਾ ਕੀਤਾ। ਉਹ ਡਿਪਲੋਮਾ ਕਰਨ ਤੋਂ ਬਾਅਦ 92 ਦੇ ਵਿੱਚ ਮੈਨੂੰ ਗਵਰਨਮੈਂਟ ਨੇ ਸਪੈਸ਼ਲ ਮੈਨੂੰ ਮਤਲਬ ਅਨਾਉਂਸ ਕੀਤਾ ਕਿ ਅਗਰ ਤੁਸੀਂ ਸਾਈ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਜੌਬ ਕਰ ਸਕਦੇ ਹੋ।
ਤੇ ਖੇਡਾਂ ਦੇ ਵਿੱਚ ਵੀ ਕੋਈ ਤੁਹਾਡੀ ਜੀ ਪਰਿਵਾਰਕ ਪਿਛੋਕੜ ਸੀ? ਖੇਡਾਂ ਦੇ ਵਿੱਚ ਤੁਹਾਡੀ ਕੋਈ ਵੀ ਪਰਿਵਾਰ ਦੇ ਵਿੱਚੋਂ ਖੇਡਾਂ 'ਚ ਸੀ ਕੋਈ ਜਾਂ ਬੱਚਿਆਂ ਚੋਂ ਵੀ ਕੋਈ?
ਹਾਂਜੀ, ਮੇਰੇ ਫਾਦਰ ਸਾਹਿਬ ਖੁਦ ਆਪਣਾ ਕਬੱਡੀ ਦੇ ਪਲੇਅਰ ਵੀ ਰਹੇ ਹੈ, ਬਹੁਤ ਚੰਗੇ ਪਲੇਅਰ ਰਹੇ ਆ ਆਪਣੇ ਤੋਂ ਸਟੇਟ ਲੈਵਲ ਦੇ। ਤੇ ਅੱਗੇ ਮੇਰਾ ਜਿਹੜਾ ਬੇਟਾ, ਛੋਟਾ ਬੇਟਾ, ਜੋ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਹੈ, ਉਹ ਵੀ ਤਿੰਨ ਨੈਸ਼ਨਲ, ਜੂਨੀਅਰ ਤਿੰਨ ਨੈਸ਼ਨਲ ਵਾਕ ਦੇ ਵਿੱਚ ਖੇਡਿਆ ਹੋਇਆ।
ਕੋਈ ਜਿਹੜੇ ਤੁਹਾਨੂੰ ਕੋਈ ਜਿਹੜਾ ਜਦੋਂ ਤੁਸੀਂ ਇਹ ਸਾਰਾ ਕੁਝ ਤੁਸੀਂ ਨਵੀਂ ਪਨੀਰੀ ਵੀ ਪੈਦਾ ਕੀਤੀ ਤੁਸੀਂ, ਉਸ ਤੋਂ ਬਾਅਦ ਇਹ ਜਦੋਂ ਤੁਸੀਂ NIS ਚ ਆਏ ਤਾਂ ਕਿੱਥੇ ਕਿੱਥੇ ਅਪੁਆਇੰਟ ਹੋਏ ਤੁਸੀਂ? ਨਵੀਂ ਜਿਹੜੀ ਪਨੀਰੀ ਨੂੰ ਕੋਚਿੰਗ ਵੀ ਦਿੱਤੀ ਹੈ।
ਸਭ ਤੋਂ ਪਹਿਲੀ ਪੋਸਟਿੰਗ ਮੇਰੀ ਸਪੋਰਟ ਅਥਾਰਟੀ ਆਫ ਇੰਡੀਆ ਨੇ ਇੰਦੌਰ ਡਿਸਟ੍ਰਿਕਟ ਧਾਰ ਹੈ, ਆਦੀਵਾਸੀ ਏਰੀਆ, ਉੱਥੇ ਕੀਤੀ ਸੀ। ਤੇ ਉੱਥੇ ਮੈਂ 9 ਤੋਂ 12 ਸਾਲ ਦੇ ਬੱਚੇ ਦੇ 27 ਬੱਚੇ ਸੀ ਮੇਰੇ ਕੋਲ, ਜਿਨ੍ਹਾਂ ਨੂੰ ਮੈਂ 6 ਸਾਲ ਟ੍ਰੇਨ ਕਰਕੇ, ਜਿਨ੍ਹਾਂ ਵਿੱਚੋਂ 22 ਬੱਚੇ ਨੈਸ਼ਨਲ ਲੈਵਲ ਦੇ ਤਿਆਰ ਕੀਤੇ ਹੈ, ਪੰਜ ਬੱਚੇ ਜੂਨੀਅਰ ਏਸ਼ੀਆ ਖੇਡੇ ਹੋਏ ਸੀ।
ਤੁਸੀਂ ਤਾਇਨਾਤ ਰਹੇ ਹੋ, ਦਸ਼ਮੇਸ਼ ਅਕੈਡਮੀ ਤਾਇਨਾਤ ਰਹੇ ਹੋ, ਇੱਥੇ ਦਾ ਕੋਈ ਤਜਰਬਾ ਕੋਈ ਸਾਂਝਾ ਕਰੋ ਜੀ।
ਅਨੰਦਪੁਰ ਸਾਹਿਬ, ਮੈਂ ਸ੍ਰੀ ਦਸ਼ਮੇਸ਼ ਅਕੈਡਮੀ ਅਨੰਦਪੁਰ ਸਾਹਿਬ ਦੇ ਬਤੌਰ ਤਕਰੀਬਨ ਔਨ ਡੈਪੂਟੇਸ਼ਨ ਮੈਂ 15 ਸਾਲ ਇੱਥੇ ਉਹਦੇ ਵਿੱਚ ਸਰਵਿਸ ਕੀਤੀ ਹੈ, ਬੱਚਿਆਂ ਨੂੰ ਟ੍ਰੇਨ ਕੀਤਾ ਹੈ। ਉਹ ਟ੍ਰੇਨ ਦੇ ਕਰਨ ਦੇ ਨਾਲ ਨਾਲ ਸਾਡੀ ਜਿਹੜੀ All India Public School IPSC meet ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਤਿੰਨ ਵਾਰੀ ਦਸ਼ਮੇਸ਼ ਅਕੈਡਮੀ ਚੈਂਪੀਅਨ ਰਹੀ ਹੈ। ਇਸ ਦੇ ਨਾਲ ਨਾਲ ਮੈਂ ਬਤੌਰ ਖਾਲਸਾ ਸਕੂਲ ਅਨੰਦਪੁਰ ਸਾਹਿਬ 13 ਸਾਲ ਫ੍ਰੀ ਆਫ ਕਾਸਟ ਸਵੇਰ ਦੇ ਟਾਈਮ 2 ਘੰਟੇ ਬੱਚਿਆਂ ਨੂੰ ਟ੍ਰੇਨ ਕਰਦਾ ਸੀ, ਜਿਹਦੇ ਟ੍ਰੇਨ ਕਰਨ ਦੇ ਮੇਰੇ ਬੱਚੇ ਤਕਰੀਬਨ ਤਕਰੀਬਨ ਤੇ 1000 ਬੱਚੇ ਦੇ ਉੱਪਰ ਫੌਜ ਵਿੱਚ, CRP, BSF, army ਦੇ ਵਿੱਚ ਬੱਚੇ ਆਪਣਾ ਹੁਣ ਗਏ ਆ ਜਿਹਦੇ।
ਕੋਈ ਹੋਰ ਖੇਡਾਂ ਤੇ ਤੁਸੀਂ ਇੰਨਾ ਲੰਬਾ ਸਮਾਂ ਖੇਡਾਂ ਤੋਂ ਜੁੜੇ ਰਹੇ ਹੋ, ਕੁਝ ਇਲਾਕੇ ਲਈ ਕੋਈ ਹੋਰ ਤਜਰਬਾ, ਕੋਈ ਜਿਹੜਾ ਕੋਈ ਬਹੁਤ ਖੁਸ਼ਗਵਾਰ ਹੋਇਆ ਹੋਵੇ, ਉਹ ਕੋਈ ਤਜਰਬਾ ਸਾਂਝਾ ਕਰੋ ਸਾਡੇ ਦਰਸ਼ਕਾਂ ਨਾਲ।
ਦੇਖੋ ਜੀ, ਤਜਰਬੇ ਦੀ ਤਾਂ ਇਹ ਗੱਲ ਹੈਗੀ ਹੈ ਵੀ ਪਿਛਲੇ 2 ਕੁ ਸਾਲ ਤੋਂ ਸਾਡਾ ਇੱਕ ਸਪੋਰਟਸ ਕਲੱਬ ਬਣਿਆ ਹੋਇਆ ਜਿੰਦਗੜੀ। ਇਹਨਾਂ ਬੱਚਿਆਂ ਨੂੰ ਹੌਲੀ ਹੌਲੀ ਮੈਂ ਗਰਾਊਂਡ 'ਤੇ ਇੱਥੇ ਜਦ ਸਕੂਲ 'ਚ ਜਾਂਦਾ ਹੁੰਦਾ ਸੀ, ਇਹਨਾਂ ਨੂੰ ਹੌਲੀ ਹੌਲੀ ਦੱਸਿਆ ਕਿ ਮੇਰਾ ਲੈਵਲ ਕੀ ਹੈ, ਕਿ ਕਿਸ ਤਰ੍ਹਾਂ ਮੈਂ ਆਪਣਾ, ਉਹਨਾਂ ਬੱਚਿਆਂ ਨੂੰ ਫਿਰ ਜਾਗਰੂਕ ਹੋਈ ਹੈ, ਉਹ ਤੁਹਾਨੂੰ ਦਿਖਾ ਵੀ ਦੇ ਸੀ। ਉਹਨੀ ਬੱਚਿਆਂ ਨੇ ਹੁਣ 2 ਕੁ ਸਾਲ ਤੋਂ ਮੈਨੂੰ ਬੁਲਾ ਕੇ, ਜਦੋਂ ਵੀ ਕੰਪੀਟੀਸ਼ਨ ਕੋਈ ਕਰਵਾਉਂਦੇ ਆ, ਉਦੋਂ ਮੈਨੂੰ ਆਪਣਾ ਬੁਲਾ ਕੇ ਪਿੰਡ ਵੱਲੋਂ ਸਨਮਾਨਿਤ ਵੀ ਕਰਦੇ ਆ ਤੇ ਉਹਨਾਂ ਦਾ ਬੜਾ ਮੈਂ ਧੰਨਵਾਦ ਵੀ ਕਰਦਾ। ਉਹਨਾਂ ਨੂੰ ਸੇਧ ਵੀ ਦੇਈਦੀ ਹੈ ਕਿ ਬੇਟਾ, ਆਹ ਚੀਜ਼ਾਂ ਨਸ਼ਿਆਂ ਤੋਂ ਦੂਰ ਰਹਿ ਕੇ ਆਹ ਚੀਜ਼ਾਂ ਸਪੋਰਟਸ ਦੀਆਂ ਕਰੋ, ਐਕਸਰਸਾਈਜ਼ ਕਰੋ, ਜਿਹਤੇ ਤੁਹਾਨੂੰ ਆਪਣਾ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਮਨੋਬਲ ਆਪਣਾ ਤਿਆਰ ਕਰਨਾ।
ਪਰਿਵਾਰ ਦੇ ਵਿੱਚ ਧਰਮ ਪਤਨੀ, ਬੱਚੇ ਕੀ ਕੀ ਕੁਝ ਕਰਦੇ ਜੀ?
ਬੱਚੇ ਮੇਰੇ ਜੀ ਇੱਕ ਕੈਨੇਡਾ ਹੈ ਜੀ ਤੇ ਇਹ ਬੇਟੀ ਤੇ ਇੱਕ ਬੇਟਾ ਇਟਲੀ ਦੇ ਵਿੱਚ ਹੈਗਾ। ਵਾਈਫ ਮੇਰੀ ਹਾਊਸ ਵਾਈਫ ਹੈ। ਹਾਊਸ ਵਾਈਫ ਦਾ ਮੈਨੂੰ ਬਹੁਤ ਸਾਥ ਰਿਹਾ ਸ਼ੁਰੂ ਤੋਂ ਹੀ। ਜਦੋਂ ਮੈਂ ਸਪੋਰਟਸ ਕਰਦਾ ਸੀ, ਉਦੋਂ ਵੀ ਉਹਨੇ ਮੇਰੇ ਨਾਲ ਨਾਲ ਮੈਨੂੰ ਹੱਲਾਸ਼ੇਰੀ ਦਿੰਦੇ ਰਹੇ ਹੈ ਵੀ ਤੁਸੀਂ ਕਰੋ, ਕੋਈ ਗੱਲ ਨਹੀਂ, ਅਸੀਂ ਘਰਾਂ ਦਾ ਕੰਮ ਸੰਭਾਲਾਂਗੇ, ਕਰਾਂਗੇ।
ਤੁਸੀਂ ਵਾਕ ਦੇ ਵਿੱਚ ਓਲੰਪਿਕਸ ਦੇ ਵਿੱਚ ਪਹੁੰਚੇ ਹੋ। ਵਾਕ ਖੇਡ ਬਹੁਤ ਘੱਟ ਲੋਕਾਂ ਨੂੰ ਪਤਾ ਇਹਦੇ ਬਾਰੇ, ਕਿਉਂਕਿ ਇਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਵਿਸਤਾਰਪੂਰਵਕ ਸਾਨੂੰ ਦੱਸੋ ਵੀ ਵਾਕ ਖੇਡ ਕਿਵੇਂ ਹੁੰਦੀ, ਇਹਦੇ ਲਈ ਕੀ ਕੁਝ ਕਰਨਾ ਪੈਂਦਾ ਹੈ?
ਦੇਖੋ, ਵਾਕ ਖੇਡ, ਵਾਕ ਔਰ ਰਨਿੰਗ ਦਾ ਫਰਕ ਹੈ। ਵਾਕ ਦੇ ਵਿੱਚ ਹਮੇਸ਼ਾ ਹੀ ਇੱਕ ਪੈਰ ਤੁਹਾਡਾ ਜ਼ਮੀਨ 'ਤੇ ਰਹਿੰਦਾ ਹੈ, ਇੱਕ ਪੈਰ ਹਵਾ 'ਚ ਰਹਿੰਦਾ। ਜਦੋਂ ਵੀ ਵਾਕ ਕਰਦੇ ਆ ਤਾਂ ਉਹ ਤੁਹਾਡਾ ਹੀਲ ਟੋ ਰੋਲ ਹੁੰਦਾ। ਹੀਲ ਟੋ ਰੋਲ ਹੋਣ ਤੋਂ ਬਾਅਦ ਨੀ ਜਿਹੜੀ ਹੈ ਤੁਹਾਡੀ ਸਟ੍ਰੇਟ ਰਹਿੰਦੀ ਹੈ। ਜਦੋਂ ਜਿਹੜਾ ਫਰੰਟ ਲੈਗ ਅੱਗੇ ਜਾਊਗਾ, ਉਹਦਾ ਨੀ ਸਿੱਧੀ ਹੋਊ। ਜਦੋਂ ਪਿਛਲਾ ਪੈਰ ਚੱਕ ਕੇ ਅੱਗੇ ਰੱਖਾਂਗੇ, ਉਹ ਵੀ ਜ਼ਮੀਨ ਦੇ ਨਾਲ ਬਿਲਕੁਲ ਟੱਚ ਹੋਣਾ ਚਾਹੀਦਾ। ਦੋਨੋਂ ਪੈਰ ਹਵਾ ਦੇ ਵਿੱਚ ਨਹੀਂ ਚਾਹੀਦੇ। ਅਗਰ ਦੋਨੋਂ ਪੈਰ ਹਵਾ ਦੇ ਵਿੱਚ ਹੁੰਦੇ ਆ ਜਾਂ ਨੀ ਬੈਂਡ ਹੁੰਦੀ ਹੈ, ਉਹਨੂੰ ਇੱਕ ਜਾਂ ਦੋ ਵਾਰਨਿੰਗ ਦੇ ਕੇ ਡਿਸਕੁਆਲੀਫਾਈ ਕੀਤਾ ਜਾਂਦਾ। ਔਰ ਖਾਸ ਕਰਕੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਵਾਕ ਬਾਰੇ ਪਤਾ ਹੀ ਨਹੀਂ ਹੈ। ਔਰ ਇਹ ਮੇਰੀ ਵੀ ਬੇਨਤੀ ਹੈ, ਗੁਜ਼ਾਰਿਸ਼ ਹੈ PTDB ਦੇ ਸਾਹਿਬਾਨਾਂ ਨੂੰ ਕਿ ਉਹਨਾਂ ਨੂੰ ਵਾਕ ਬਾਰੇ ਪਤਾ ਹੈ, ਉਹਨਾਂ ਨੂੰ ਪੜ੍ਹਾਇਆ ਗਿਆ ਹੈ, ਜਦੋਂ ਵੀ ਉਹਨੇ MPEd, DPEd ਕੀਤੀ ਹੈ, ਉਹ ਬੱਚਿਆਂ ਨੂੰ ਵਾਕ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਿਖਾਉਣ ਦੀ ਕੋਸ਼ਿਸ਼ ਕਰਨ। ਜਦੋਂ ਵੀ ਆਪਣਾ ਤੁਹਾਡੀ ਲੈਫਟ ਲੈਗ ਅੱਗੇ ਜਾਂਦੀ ਹੈ, ਰਾਈਟ ਆਪਣਾ ਆਰਮ ਹੋਣਾ ਚਾਹੀਦਾ, ਠੀਕ ਹੈ ਨੀ? ਹੀਲ ਲੱਗੀ ਹੋਣੀ ਚਾਹੀਦੀ ਹੈ, ਲੈਗ ਸਟ੍ਰੇਟ ਬਿਲਕੁਲ ਆਪਣਾ ਸਿੱਧੀ ਹੋਣੀ ਚਾਹੀਦੀ ਹੈ। ਅਗਲਾ ਸਟੈਪ ਪਿੱਛੇ ਆਪਣਾ ਪਿਛਲਾ ਪੂਰਾ ਬਿਲਕੁਲ ਟੋ ਤੇ, ਤੇ ਨਾਲ ਆਪਣਾ ਹੀਲ, ਠੀਕ ਹੈ ਨੀ? ਆਹ ਦੇਖੋ।
ਇਹ ਤਾਂ ਬਲਵਿੰਦਰ ਬਹੁਤ ਵਧੀਆ ਸਿਖਾ ਸਕਦਾ ਸਕੂਲ ਦੇ ਵਿੱਚ।
ਰਣਜੀਤ ਸਿੰਘ ਜੀ, ਬਹੁਤ ਸ਼ਾਨਾ ਮੱਤਾ ਸਮਾਂ ਰਿਹਾ ਹੋਊਗਾ ਜਦੋਂ ਤੁਹਾਡੀ ਓਲੰਪਿਕਸ 'ਚ ਚੋਣ ਹੋਈ, ਪਰ ਉਹ ਤੋਂ ਪਹਿਲਾਂ ਤੁਹਾਡਾ ਸੰਘਰਸ਼ ਵੀ ਬਹੁਤ ਵੱਡਾ ਰਿਹਾ ਹੋਊਗਾ। ਕੋਈ ਸੰਘਰਸ਼ ਦੀ ਕੋਈ ਦਾਸਤਾਨ ਕੋਈ?
ਹਾਂਜੀ, ਸੰਘਰਸ਼ ਦੀ ਦਾਸਤਾਨ ਮੇਰੀ ਇਹੀ ਹੈ ਜੀ, ਜਦੋਂ ਸਾਡਾ ਨੈਸ਼ਨਲ ਕੰਪੀਟੀਸ਼ਨ ਹੋਣਾ ਸੀ, ਉਹਦੇ ਵਿੱਚ ਮੇਰਾ ਕੰਪੀਟੀਸ਼ਨ ਸਰਦਾਰ ਹਾਕਮ ਸਿੰਘ ਦੇ ਨਾਲ ਹੋਣਾ ਸੀ। ਉਹ ਜੇ ਕੋਈ ਪਹਿਲਾਂ ਦੋ ਵਾਰੀ ਏਸ਼ੀਆ ਦਾ ਚੈਂਪੀਅਨ ਰਹਿ ਚੁੱਕਿਆ ਸੀ ਔਰ ਮੈਨੂੰ ਆਪਣੇ ਆਪ 'ਤੇ ਉਹਦੇ ਨਾਲ ਸੰਘਰਸ਼ ਕਰਨ ਦਾ ਆਪਣਾ ਟਾਕਰਾ ਇੰਨਾ ਸਖਤ ਸੀ ਕਿ ਮੇਰੇ ਪੈਰਾਂ ਦੇ ਵਿੱਚ ਵੀ ਲਾਸਟ 7 ਕਿਲੋਮੀਟਰ ਤੱਕ ਲਹੂ, ਛਾਲੇ ਪੈ ਗਏ ਪੈਰਾਂ ਦੇ ਵਿੱਚ, ਪਰ ਮੈਂ ਆਪਣੇ ਉਹ ਸੰਘਰਸ਼ ਤੋਂ ਹਾਰਿਆ ਨਹੀਂ ਹੈ, ਮੈਂ ਆਪਣਾ ਹਿੰਮਤ ਨਹੀਂ ਹਾਰੀ ਹੈ ਅਤੇ ਜਿਹਦੇ ਕਰਕੇ ਮੈਂ ਉੱਥੇ ਆਪਣਾ ਵਿਨਰ ਹੋਇਆ।
ਖੇਡਾਂ ਦੇ ਖੇਤਰ ਵਿੱਚ ਪੰਜਾਬ ਦਾ ਵੱਡਾ ਨਾਮ ਰਿਹਾ, ਪਰੰਤੂ ਹੁਣ ਅੱਜ ਕੱਲ੍ਹ ਖੇਡਾਂ ਦੇ ਖੇਤਰ ਵਿੱਚ ਪੰਜਾਬ ਸਰਕਾਰ ਵੀ ਚੱਲ ਰਹੀ ਹੈ, ਇਹ ਵੀ ਟੂਰਨਾਮੈਂਟ ਕਰਾ ਰਿਹਾ, ਪਰੰਤੂ ਹਰਿਆਣਾ ਔਰ ਹਿਮਾਚਲ ਕਾਫੀ ਅੱਗੇ ਚਲੇ ਗਏ। ਰਣਜੀਤ ਸਿੰਘ ਜੀ, ਤੁਸੀਂ ਕੀ ਦੱਸਣਾ, ਕੀ ਕਹਿਣਾ ਚਾਹੁੰਦੇ ਹੋ ਵੀ?
ਦੇਖੋ ਜੀ, ਮੇਰਾ ਕਹਿਣਾ ਇਹ ਹੈ ਕਿ ਪੰਜਾਬ ਨੂੰ ਬਾਕੀਆਂ ਸਟੇਟਾਂ ਨਾਲੋਂ, ਜਿਸ ਤਰ੍ਹਾਂ ਹਰਿਆਣਾ ਹੈ, ਹਿਮਾਚਲ ਹੈ, ਕੇਰਲਾ ਹੈ, ਇਸ ਟਾਈਮ ਉਹ ਟੋਪ 'ਤੇ ਹੈ, ਆਪਣਾ ਚੱਲ ਰਹੇ ਹੈ। ਸਾਡੇ ਬੱਚਿਆਂ ਨੂੰ ਪ੍ਰਾਇਮਰੀ ਲੈਵਲ 'ਤੇ ਹੀ ਬੱਚਿਆਂ ਨੂੰ ਸਪੋਰਟ ਚਾਹੀਦੀ ਹੈ, ਤਾਂ ਹੀ ਜਾ ਕੇ ਅਸੀਂ ਉਹਨੂੰ ਸਟੈਪ ਬਾਈ ਸਟੈਪ ਉੱਪਰ ਜਾ ਕੇ ਜਾ ਸਕਦੇ ਹਾਂ। ਕਿਉਂਕਿ ਜੇ ਪ੍ਰਾਇਮਰੀ ਸਟੇਜ 'ਤੇ ਬੱਚੇ ਨੂੰ ਡਾਈਟ ਨਹੀਂ ਮਿਲੀ, ਪ੍ਰੋਪਰ ਸਪੋਰਟਸ ਕਿੱਟ ਨਹੀਂ ਮਿਲੀ ਹੈ, ਉਹ ਨਹੀਂ ਉੱਠੇਗਾ। ਚੰਗੇ ਐਥਲੀਟ ਨੂੰ ਇਹ ਚੀਜ਼ਾਂ ਜ਼ਰੂਰ ਚਾਹੀਦੀਆਂ ਹੈਗੀਆਂ, ਠੀਕ ਹੈ ਨੀ। ਔਰ ਇਹਦੇ ਨਾਲ ਮੈਂ ਇੱਕ ਹੋਰ ਚੀਜ਼ ਮੈਂਸ਼ਨ ਕਰਾਂਗਾ ਕਿ ਜੋ ਸਾਡੇ ਪੰਜਾਬ ਦੇ PTDP ਹੈਗੇ ਆ, ਬਹੁਤ ਵਧੀਆ ਕੰਮ ਕਰ ਰਹੇ ਆ। ਜੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾਵੇ, ਜੋ ਗਰਾਸ ਲੈਵਲ ਹੈ, ਉਹ ਸਾਡਾ ਇੱਕ PTDP ਹੀ ਪੈਦਾ ਕਰ ਰਹੇ ਨੇ, ਉਹ ਹੀ ਜਾ ਕੇ ਉੱਪਰ ਲੈਵਲ 'ਤੇ ਬੱਚੇ ਆ ਕੇ ਆਪਣਾ ਕੋਚ ਸੰਭਾਲਦੇ ਨੇ। ਔਰ ਸਭ ਤੋਂ ਜ਼ਿਆਦਾ ਮਿਹਨਤ ਸਾਡੇ PTDP ਆਪਣਾ ਪੰਜਾਬ ਦੇ ਇਸ ਟਾਈਮ ਜਿੰਨੇ ਸਕੂਲਾਂ ਦੇ ਵਿੱਚ ਉਹ ਆਪਣਾ ਟਾਈਮ ਕੱਢ ਕੇ ਬੱਚਿਆਂ ਨੂੰ ਕਰਾਉਂਦੇ ਹੈ, ਸ਼ਾਮ ਦੇ ਟਾਈਮ 'ਤੇ ਕਰਾਉਂਦੇ ਹੈ। ਉਹਨਾਂ ਨੂੰ ਅਗਰ PTDP ਨੂੰ ਵੀ ਐਪਰੀਸ਼ੀਏਟ ਕਰਾਂਗੇ, ਬੱਚਿਆਂ ਨੂੰ ਨਾਲ ਇੱਕ ਚੰਗੀ ਸਕੂਲ ਲੈਵਲ 'ਤੇ ਡਾਈਟ ਦੇਵਾਂਗੇ ਅਤੇ ਬਹੁਤ ਵਧੀਆ ਸਪੋਰਟਸ ਸਾਡੀ ਆਲਰੇਡੀ ਆਪਣਾ ਚੱਲਦੀ ਆਪਣਾ ਆਪਣੇ।
ਜੀ, ਤੁਹਾਨੂੰ ਦੇਖੋ, ਕੈਨੇਡਾ ਦੇ ਵਿੱਚ ਤੁਸੀਂ ਆਪਣੇ ਜਦੋਂ ਗਏ ਆ, ਤੁਹਾਨੂੰ ਕੈਨੇਡਾ 'ਚ ਅਲਬਰਟਾ 'ਚ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਗਿਆ। ਤੁਹਾਡੇ ਜਿਹੜੇ ਜੋ ਤੁਹਾਡਾ ਯੋਗਦਾਨ ਸੀ, ਤੁਹਾਨੂੰ ਕੋਈ ਪੰਜਾਬ ਸਰਕਾਰ, ਕੇਂਦਰ ਸਰਕਾਰ ਵੱਲੋਂ ਵੀ ਕੋਈ ਵਿਸ਼ੇਸ਼ ਸਨਮਾਨ ਜਾਂ ਵਿਸ਼ੇਸ਼ ਕੋਈ ਯੋਗਦਾਨ, ਕੋਈ ਅਵਾਰਡ ਮਿਲਿਆ ਜੀ?
ਮੈਨੂੰ ਦੇਖੋ ਜੀ, ਮੈਂ 2018 ਦੇ ਵਿੱਚ ਕੈਨੇਡਾ ਗਿਆ, ਅਲਬਰਟਾ, ਐਡਮਿੰਟਨ ਦੇ ਵਿੱਚ। ਮੈਨੂੰ ਏਅਰਪੋਰਟ ਦੇ ਉੱਪਰ ਹੀ ਜਿਹੜਾ ਇਮੀਗ੍ਰੇਸ਼ਨ ਆਫਿਸਰ ਸੀ, ਮੈਂ ਉਹਨੂੰ ਆਪਣਾ ਇੰਟਰੋਡਕਸ਼ਨ ਦਿੱਤੀ ਹੈ। ਉਹ ਇੰਨਾ ਇੰਪ੍ਰੈਸ ਹੋਇਆ ਕਿ ਉਸ ਬੰਦੇ ਨੇ ਮੈਨੂੰ ਬੁਲਾ ਕੇ ਇੱਕ ਸਾਈਡ 'ਤੇ ਇੱਕ ਚੇਅਰ 'ਤੇ ਬਿਠਾ ਕੇ ਕਿ ਸਰਦਾਰ ਸਾਹਿਬ, ਤੁਸੀਂ ਇੱਥੇ ਬੈਠੋ, ਵੱਡੀ ਵੱਡੀ ਸ਼ਖਸੀਅਤ ਆਪਣਾ ਓਲੰਪੀਅਨ ਹੈ। ਅਤੇ ਉਹਨੇ ਉਸੀ ਸਮੇਂ ਹੀ ਆਪਣੀ ਗੌਰਮੈਂਟ ਨੂੰ, ਅਲਬਰਟਾ ਨੂੰ ਉੱਥੋਂ ਫੋਨ ਕਰਕੇ ਦੱਸਿਆ ਕਿ ਇੱਕ ਪੰਜਾਬ ਤੋਂ, ਇੰਡੀਆ ਤੋਂ ਸਰਦਾਰ ਰਣਜੀਤ ਸਿੰਘ ਓਲੰਪੀਅਨ ਆ ਰਹੇ ਹੈ, ਵੀ ਉਹਨਾਂ ਦਾ ਵਿਸ਼ੇਸ਼ ਸਨਮਾਨ ਕਰਨਾ ਹੈ। ਉਹਨੇ ਮੇਰਾ ਪ੍ਰੋਪਰ ਐਡਰੈਸ ਲੈ ਕੇ, ਮੇਰਾ ਫੋਨ ਨੰਬਰ ਲੈ ਕੇ ਤੇ ਮੈਨੂੰ ਵਿਦਇਨ ਵੀਕ ਉੱਥੇ ਬੁਲਾ ਕੇ ਉਹਨੇ ਵਿਧਾਨ ਸਭਾ ਦੇ ਵਿੱਚ ਉਹਨੇ ਮੈਨੂੰ ਆਪਣਾ ਇੱਕ ਸਰਟੀਫਿਕੇਟ ਦਿੱਤਾ ਆਪਣਾ, ਬਹੁਤ ਵਧੀਆ ਵੀ ਤੁਸੀਂ ਆਪਣਾ ਸੇਵਾਵਾਂ ਕੀਤੀਆਂ ਹੈ ਇੰਡੀਆ ਵਾਸਤੇ, ਵੀ ਇੱਥੇ ਵੀ ਸਾਡਾ ਯੋਗਦਾਨ ਪਾਓ। ਮੈਂ ਉੱਥੇ ਵੀ ਕੋਸ਼ਿਸ਼ ਕੀਤੀ ਹੈ, ਕੁਛ ਬੱਚੇ ਜਦੋਂ ਮਿਲਦੇ ਰਹੇ ਉਹਨਾਂ ਨੂੰ ਟ੍ਰੇਨਿੰਗ ਕਰਨ ਦੇ, ਉਹਨਾਂ ਨੂੰ ਫ੍ਰੀ ਆਫ ਕਾਸਟ। ਤੇ ਉਹਦੇ ਕਰਕੇ ਸਾਡੀ ਸਰਕਾਰ ਨੂੰ ਤਾਂ ਮੈਂ ਚਲੋ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਸੈਂਟਰ ਨੇ ਤਾਂ ਮੈਨੂੰ ਦੇਖੋ ਐਜ ਏ ਆਰਮੀ ਤੋਂ ਆਉਣ ਤੋਂ ਬਾਅਦ ਮੈਨੂੰ ਸਪੈਸ਼ਲ ਬੁਲਾ ਕੇ ਉਹਨੇ ਇੱਕ ਕੋਚ ਦੀ ਅਪੁਆਇੰਟਮੈਂਟ ਦਿੱਤੀ ਹੈ। ਲੇਕਿਨ ਪੰਜਾਬ ਗੌਰਮੈਂਟ ਨੂੰ ਮੈਂ ਦੋ ਵਾਰੀ ਵੀ ਆਪਣਾ ਅਪਲਾਈ ਕਰਦਾ ਰਿਹਾ ਕਿ ਮੈਨੂੰ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੇਣਾ ਚਾਹੀਦਾ, ਮੇਰਾ ਬਣਦਾ ਹੈ। ਪਰ ਇਹਨੀ ਪੰਜਾਬ ਗੌਰਮੈਂਟ ਨੇ, ਕਿਸੇ ਵੀ ਸਰਕਾਰ ਨੇ, ਨਾ ਕਾਂਗਰਸ ਨੇ, ਨਾ ਮੈਨੂੰ ਅਕਾਲੀਆਂ ਨੇ, ਨਾ ਕਿਸੇ ਹੋਰ ਨੇ, ਨਾ ਆਮ ਆਦਮੀ ਪਾਰਟੀ ਨੇ, ਇਹਨੀ ਕੋਈ ਵੀ ਸਾਡੀ ਕਿਸੇ ਨੇ ਸਾਰ ਨਹੀਂ ਲਈ ਹੈ।
ਓਲੰਪੀਅਨ ਜੀ, ਤੁਸੀਂ ਨਵੀਂ ਪੀੜ੍ਹੀ ਨੂੰ ਕੀ ਸੇਧ ਦੇਣਾ ਚਾਹੁੰਦੇ? ਅੱਜ ਕੱਲ੍ਹ ਜਿਹੜਾ ਨਵੀਂ ਪੀੜ੍ਹੀ ਦਾ ਰੁਝਾਨ ਹੈ ਜਿਹੜਾ ਹੈ ਖੇਡਾਂ ਵੱਲ ਘੱਟ ਕੇ ਸੋਸ਼ਲ ਮੀਡੀਆ, ਨਸ਼ਿਆਂ ਤੇ ਹੋਰ ਮਾੜੀਆਂ ਅਲਾਮਤਾਂ ਵੱਲ ਵੱਧ ਗਿਆ ਵਾ ਜੀ।
ਦੇਖੋ ਜੀ, ਮੈਂ ਤਾਂ ਨਵੀਂ ਪੀੜ੍ਹੀ ਨੂੰ ਇਹੀ ਸੰਦੇਸ਼ ਦੇਵਾਂਗਾ ਕਿ ਸੋਸ਼ਲ ਮੀਡੀਆ ਨੂੰ ਛੱਡੋ ਤੇ ਇੱਧਰ ਨਸ਼ਿਆਂ ਨੂੰ ਛੱਡੋ ਤੇ ਆਪਣਾ ਖੇਡਾਂ ਵੱਲ ਆਪਣਾ ਧਿਆਨ ਦਿਓ, ਜਿਹਦੇ ਨਾਲ ਤੁਹਾਡੀ ਸਿਹਤ ਇੱਕ ਚੰਗੀ ਆਪਣਾ ਬਣੇਗੀ।
ਅੱਜ ਅਸੀਂ ਰਣਜੀਤ ਸਿੰਘ ਜੀ ਓਲੰਪੀਅਨ ਦੇ ਖੇਡ ਪ੍ਰਾਪਤੀਆਂ, ਉਹਨਾਂ ਦਾ ਜੀਵਨ, ਉਹਨਾਂ ਦੇ ਸੰਘਰਸ਼ ਬਾਰੇ ਗੱਲਬਾਤ ਕੀਤੀ। ਸਾਨੂੰ ਜਿਹੜਾ ਹੈ ਇਹਨਾਂ ਦੀ ਬਹੁਤ ਵੱਡੀਆਂ ਪ੍ਰਾਪਤੀਆਂ ਹੈ, ਸਾਨੂੰ ਇਹਨਾਂ ਦੇ ਜੀਵਨ ਤੋਂ ਸੇਧ ਲੈਣੀ ਚਾਹੀਦੀ, ਨਵੀਂ ਪੀੜ੍ਹੀ ਨੂੰ ਤਾਂ ਖਾਸ ਕਰਕੇ, ਕਿਉਂਕਿ ਅਜੋਕਾ ਸਮਾਜ ਜਿਹੜਾ ਹੈ ਖੇਡਾਂ ਤੋਂ ਦੂਰ ਜਾ ਕੇ ਪੱਛਮੀ ਸੱਭਿਆਚਾਰ, ਮੋਬਾਈਲਾਂ, ਸੋਸ਼ਲ ਮੀਡੀਆ, ਇਹ ਸਾਰਾ ਕੁਛ ਉਹਨਾਂ ਤੇ ਭਾਰੂ ਹੈ। ਇਹਨਾਂ ਚੀਜ਼ਾਂ ਨੂੰ ਛੱਡ ਕੇ ਅਸੀਂ ਪੁਰਾਣੇ ਪੰਜਾਬ ਨੂੰ ਜੇਕਰ ਬਚਾਉਣਾ ਹੈ ਤਾਂ ਸਾਨੂੰ ਇਹੋ ਜਿਹੇ ਖਿਡਾਰੀਆਂ, ਇਹੋ ਜਿਹੇ ਐਥਲੀਟਾਂ ਤੋਂ ਸੇਧ ਲੈਣੀ ਜੋ ਕਿ ਸਮੇਂ ਦੀ ਲੋੜ ਹੈ।